ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਆਪਾਂ ਲੈ ਕੇ ਆ ਗਏ ਹਾਂ ਜੀ ਆਪਣਾ ਅੱਜ ਦਾ ਨਵਾਂ ਵਲੌਗ। ਤੇ ਮਾਤਾ ਨੂੰ ਆਪਾਂ ਚੜਾਤਾ ਬੱਸ। ਤੁਹਾਨੂੰ ਪਤਾ ਹੀ ਆ, ਜਿਨ੍ਹਾਂ ਨੇ ਸਾਡੇ ਪਿਛਲੇ ਵਲੌਗ ਦੇਖਿਆ, ਕਿ ਮੰਮੀ ਦਾ ਮੋਬਾਇਲ ਭੁਲੇਖੇ ਨਾਲ ਭੈਣ ਕੋਲ ਚਲਾ ਗਿਆ ਸੀ ਤੇ ਤਿੰਨ ਚਾਰ ਦਿਨ ਬੜੇ ਔਖੇ ਕੱਢੇ ਉਹਨੇ, ਕਿਉਂਕਿ ਮਾਤਾ ਸਾਡੀ ਸਾਈਡ ਬਿਜ਼ਨਸ, ਮਤਲਬ ਕਿ ਰਿਸ਼ਤੇ ਰੁਸ਼ਤੇ ਵੀ ਕਰਾਉਂਦੀ ਆ, ਤੇ ਫੋਨ ਭਾਈ ਉਹਨੂੰ ਬਹੁਤ ਆਉਂਦੇ ਸੀ ਤੇ ਉਹ ਕਹਿੰਦੀ ਬਈ ਮੇਰਾ ਤਾਂ ਔਖਾ। ਉਹ ਗਈ ਹੋਈ, ਅੱਜ ਸਵੇਰ ਚੜਾਇਆ ਹੋਇਆ ਬੱਸ, ਵੇਖਦੇ ਸ਼ਾਮ ਨੂੰ ਮੁੜ ਕੇ ਆਉਂਦੀ ਆ ਕਿ ਉੱਥੇ ਰਹਿੰਦੀ ਆ ਰਾਤ। ਨਿਹਾਲਿਆਂ ਨੇ ਗਈ ਆ ਤੇ ਦੋ ਤਿੰਨ ਘੰਟੇ ਜਾਣ ਲੱਗ ਹੀ ਜਾਂਦੇ ਆ, ਉਧਰ ਨੂੰ ਬੱਸਾਂ ਥੋੜੀਆਂ ਘੱਟ ਹੀ ਜਾਂਦੀਆਂ ਹੈ।
ਲਿਆਉਣੀ ਆ।
ਹਾਂ, ਪਹੁੰਚਣ ਵਾਲੀ ਆ। ਤੇ ਇੱਧਰ ਫਿਰ ਰੈਡੀ ਆ। ਤੁਸੀਂ ਕਹਿਣਾ ਵੀ ਰੋਜ਼ ਰੋਜ਼ ਇੱਕੋ ਗੱਲ ਹੀ ਵਿਖਾਈ ਜਾਂਦਾ ਇਹ ਪਤੰਦਰ, ਪਤਾ ਨਹੀਂ ਕੀ ਚੱਕਰ ਆ ਯਾਰ। ਮੇਰੇ ਤੋਂ ਮਤਲਬ ਕਿ ਮੈਨੂੰ ਕਹਿਣਾ ਪੈਂਦਾ ਵਾਰੀ ਵਾਰੀ। ਆਹ ਦੇਖੋ, ਲਓ ਜੀ, ਚੱਕ ਲਈ ਬਾਲਟੀ।
ਅਸੀਂ ਚੱਕ ਲਈ ਬਾਲਟੀ, ਚੱਕ ਲਿਆ ਪੋਚਾ, ਚੱਲੇ ਆਪਣੀ ਡਿਊਟੀ ਤੇ।
ਲੈ ਇਹ ਵੇਖ ਲਓ ਕਿੰਨਾ ਮੌਸਮ ਦੇਖੋ, ਕਿੰਨੀ ਠੰਡ ਆ, ਬੁਰਾ ਹਾਲ ਆ, ਪਰ ਆ ਮਾਂ ਦੀ ਧੀ।
ਮੰਨ ਲਓ ਮੈਂ ਨਾ ਕਈ ਵਾਰ ਕਹਿ ਦਿੰਦੀ ਵੀ ਸਫਾਈ, ਪਰ ਜਿਸ ਦਿਨ ਜੇ ਮੈਂ ਲੀੜੇ ਨਾ ਧੋਤੇ ਹੋਣ, ਜੇ ਮੈਂ ਪੋਚਾ ਨਾ ਲਾਇਆ ਹੋਵੇ, ਮੈਨੂੰ ਸਾਰਾ ਦਿਨ ਐ ਲੱਗੀ ਜਾਂਦਾ ਵੀ ਮੈਂ ਕੋਈ ਕੰਮ ਨਹੀਂ ਕੀਤਾ ਅੱਜ, ਕੋਈ ਕੰਮ ਨਹੀਂ ਕੀਤਾ।
ਨਹੀਂ ਤੇ ਹੋਰ ਕੰਮ ਬਹੁਤ ਆ ਸਾਡੇ, ਉਹ ਕਰੋ।
ਨਹੀਂ ਮੈਂ ਸਾਰੇ ਨਾ ਜੀ, ਜਦੋਂ ਐ ਝਾੜੂ ਪੋਚਾ ਸਾਰਾ ਕੰਮ, ਫਿਰ ਦਿਲ ਨੂੰ ਤਸੱਲੀ ਹੁੰਦੀ ਵੀ ਹੁਣ ਹਾਂ ਸਾਰਾ ਕੰਮ ਹੋਇਆ, ਕੋਈ ਟੈਨਸ਼ਨ ਨਹੀਂ।
ਜ਼ਰੂਰੀ ਤਾਂ ਨਹੀਂ ਵੀ ਫਰਸ਼ਾਂ ਗਿੱਲੀਆਂ ਕਰਨੀਆਂ ਹੀ ਹੁੰਦੀਆਂ। ਹੂੰ ਦਿਲ ਨੂੰ ਨਹੀਂ ਨਹੀਂ, ਇਹ ਵੈਸੇ ਗਲਤ ਆ, ਇੰਨੀ ਠੰਡ 'ਚ ਪੋਚੇ ਨਹੀਂ ਲਾਉਣੇ ਚਾਹੀਦੇ।
ਨਹੀਂ ਯਾਰ, ਜਿਹੜੀ ਟੈਲ ਆ ਨਾ ਉਹ ਸਫਾਈ ਬਹੁਤ ਭਾਲਦੀ, ਇਸ ਲਈ ਰੋਜ਼ ਪੋਚਾ ਲਾਉਣਾ ਪੈਂਦਾ। ਜੇ ਅੱਜ ਨਾ ਲਾਉਂ, ਕੱਲ ਨੂੰ ਉਦੋਂ ਗੰਦੀ ਹੋ ਜਾਊ ਫਿਰ।
ਨਹੀਂ ਤੇ ਤੂੰ ਸੁੱਕਾ ਪੋਚਾ ਲਾਣਾ।
ਲੈ ਸੁੱਕਾ ਪੋਚਾ ਕੌਣ ਲਾਉਂਦਾ ਗਾ?
ਲੈ ਤੇ ਸੁੱਕਾ ਪੋਚਾ ਲਾ, ਵਧੀਆ ਉਹਨੂੰ ਬਣਾ ਦੇ।
ਅਸੀਂ ਚੱਲੇ ਪੋਚਾ ਲਾਉਣ, ਬਾਏ ਬਾਏ ਟਾਟਾ।
ਲਓ ਭਾਈ, ਇਹ ਤਾਂ ਨਹੀਂ ਹਟਦੀ, ਇਹ ਕਹਿੰਦੀ ਮੈਂ ਤਾਂ ਪੋਚਾ ਲਾਉਣਾ ਹੀ ਲਾਉਣਾ, ਜੋ ਮਰਜ਼ੀ ਹੋ ਜੇ। ਚਲੋ ਇਹਨੂੰ ਪੋਚਾ ਲਾਉਣ ਦਿਓ, ਠੀਕ ਹੈ ਜੀ, ਤੇ ਤੁਸੀਂ ਬਣੇ ਰਹੋ।
ਮੇਰੇ ਦਿਲ ਨੂੰ ਸਕੂਨ ਨਹੀਂ ਮਿਲਦਾ। ਤੁਸੀਂ ਚੁੱਲ੍ਹੇ ਦੀ ਡਿਊਟੀ ਸੰਭਾਲੋ।
ਜਮੀ ਦੀ ਡਿਊਟੀ ਆ ਵੀ ਚੁੱਲ੍ਹੇ ਅੱਗੇ। ਅੱਜ ਕਹਿੰਦੇ ਵੀ ਜਵਾਕ ਕਹਿ ਦਿੰਦੇ ਹੁੰਦੇ ਵੀ ਸਾਨੂੰ ਦੁਪਹਿਰੇ ਭੁੱਖ ਲੱਗਦੀ ਹੁੰਦੀ, ਮੰਮੀ ਕੁਛ ਬਣਾ, ਤੇ ਮੈਨੂੰ ਲੱਗਦਾ ਵੀ ਅੱਜ ਦੁਪਹਿਰ ਵਾਸਤੇ ਕੁਛ ਇਹ ਜਵਾਕਾਂ ਵਾਸਤੇ ਕੁਛ ਬਣਾਉਣ ਲੱਗੀ ਆ। ਹੁਣੇ ਚੁੱਲ੍ਹੇ ਤੇ ਚਾੜਤਾ ਪਤੀਲੀ ਤੇ ਮੈਂ ਇੱਥੇ ਅੱਗ ਉੱਗ ਬਾਲਦਾ, ਠੀਕ ਹੈ ਜੀ, ਤੇ ਬਣੇ ਰਹੋ ਤੁਸੀਂ ਸਾਡੇ ਅੱਜ ਦੇ ਵਲੌਗ ਨਾਲ। ਲਓ ਜੀ, ਰੱਬ ਨੇ ਆਪਣੀ ਗੱਲ ਸੁਣ ਲਈ। ਉਹਨੇ ਕਿਹਾ ਮੈਨੂੰ ਰੋਜ਼ ਗਾਲਾਂ ਕੱਢਦਾ, ਉਹਨੇ ਧੁੱਪ ਲਾਤੀ ਵਧੀਆ ਟੌਪ ਦੀ ਧੁੱਪ ਲੱਗੀ ਸਿਰੇ ਦੀ ਅੱਜ, ਤੇ ਵਧੀਆ ਗੱਲਬਾਤ ਆ। ਤੇ ਲਓ ਵੀ ਤੁਹਾਨੂੰ ਦਿਖਾਉਣੇ ਅੱਜ ਰੈਸਪੀ। ਇਹ ਕੀ ਬਣ ਰਿਹਾ ਜੀ?
ਸਬਜ਼ੀ ਬਣ ਗਈ ਜੀ,
ਛੋਲਿਆਂ ਦੀ ਸਬਜ਼ੀ। ਮੈਨੂੰ ਸਾਗ ਲੱਗੀ ਆ,
ਸਬਜ਼ੀ ਆ ਆਲੂ ਛੋਲਿਆਂ ਦੀ।
ਆਲੂ ਛੋਲਿਆਂ ਦੀ ਸਬਜ਼ੀ ਤੇ ਨਾਲ ਫਿਰ ਪੂੜੀਆਂ ਬਣਾਉਣੀਆਂ ਹੈ।
ਚੋਲੇ ਜਵਾਕ ਦੁਪਹਿਰੇ ਮੰਗਦੇ ਆ, ਫਿਰ ਮੈਂ
ਵੰਸ਼ ਦੀ ਡਿਮਾਂਡ ਆ, ਕਹਿੰਦਾ ਵੀ ਮੰਮੀ ਪੂੜੀਆਂ ਖਾਣੀਆਂ, ਤੇ ਅੱਜ ਬਣਨੀਆਂ ਪੂੜੀਆਂ। ਤੇ ਮੰਮੀ ਮੁੜ ਪਈ ਉੱਥੋਂ ਕਿ ਨਹੀਂ ਮੋਬਾਈਲ ਲੈ ਕੇ?
ਹਜੇ ਤਿੰਨ ਵਜੇ ਕਹਿੰਦੀ ਸੀ ਤੁਰੂਗੀ, ਅਜੇ ਤੱਕ ਟਾਈਮ ਚ।
ਤਿੰਨ ਵਜੇ ਤੁਰ ਗਈ ਉੱਥੋਂ, ਠੀਕ ਆ। ਤੇ ਮੈਨੂੰ ਲੱਗਦਾ ਕੁਰਬਾਨੀ ਦੇਣੀ ਪੈਣੀ ਜੱਟ ਨੂੰ ਅੱਜ।
ਕਾਹਦੀ ਹੋਰ ਪੱਠੇ ਪਾ ਦੋ ਜੀ।
ਚਲੋ ਮਾਤਾ ਅੱਜ ਗਈ ਹੋਈ ਆ ਤੇ ਅੱਜ ਫਿਰ ਪੱਠੇ ਤੱਕ ਹੀ ਆਪਾਂ ਤੂੜੀ ਪਾਉਣੀ ਹੁੰਦੀ ਆ। ਤੂੜੀ ਸਾਨੂੰ ਪਾਉਣੀ ਪੈਣੀ ਆ, ਤੂੜੀ ਪਾ ਕੇ ਦਾਣਾ ਪਾ ਦਈਏ, ਫਿਰ ਗਾਵਾਂ ਉਡੀਕਦੀਆਂ ਪਈਆਂ, ਉਹ ਕਹਿੰਦੀਆਂ ਹੋਣੀਆਂ ਆ ਜਾ ਸਾਡਾ ਵੀ ਸੋਚ ਲਾ। ਆ ਗਿਆ ਮੈਂ ਤੇ ਚਲੋ ਮੈਂ ਇਹਨਾਂ ਨੂੰ ਪੱਠੇ ਪੁੱਠੇ ਤੇ ਪਾਣੀ ਪੂਣੀ ਪਿਆ ਦਾਂ, ਕਿਉਂਕਿ ਦੋ ਵੱਜ ਗਏ ਆ। ਤੂੜੀ ਪਾਉਣੀ ਸੀਗੀ, ਪੱਠੇ ਪਾਉਣੇ ਸੀ। ਫਿਰ ਮੈਂ ਸੋਚਿਆ ਵੀ ਯਾਰ ਜੇ ਮੈਂ ਪੱਠੇ ਪਾਏ ਤੂੜੀ ਪਾਈ ਤੇ ਮੈਨੂੰ ਨਹਾਉਣਾ ਪੈਣਾ ਹਨਾ। ਤੇ ਚੱਲ ਉਹ ਵਿਹਲੀ ਆ ਤੂੰ ਹੁਣ, ਬਣਾ ਲਈ ਸਬਜ਼ੀ?
ਨਾ ਨਾ, ਮੈਂ ਕੋਈ ਵੇਲੀ ਨਹੀਂ, ਮੈਂ ਸਬਜ਼ੀ ਤਰੀ ਅੰਦਰ ਵੇਖਣ ਜਾਣਾ, ਉਧਰ ਮੇਰੇ ਮੁੰਡੇ ਦਾ ਟਾਈਮ ਹੋ ਗਿਆ ਪੰਦਰ।
ਜਾ ਜਾ, ਸਬਜ਼ੀ ਮੈਂ ਵੇਖ ਲੂੰਗਾ, ਸਬਜ਼ੀ ਮੈਂ ਵੇਖ ਲੂੰਗਾ, ਤੂੰ ਜਾ ਪਾ ਦੇ ਕੁਛ ਨੀ, ਹਿਸਾਬ ਲਾ ਲਾ।
ਨਹੀਂ ਨਾ ਜ਼ਰੂਰੀ ਯਾਰ, ਸਵੇਰ ਦਾ ਇੱਕ ਕੰਮ ਕਿਹਾ ਤੁਹਾਨੂੰ ਮੈਂ, ਸਵੇਰ ਦਾ ਇੱਕ ਹਿਸਾਬ ਲਾ ਲਓ ਤੁਸੀਂ, ਮੈਨੂੰ ਦੱਸੋ ਵੀ ਸਵੇਰ ਦਾ ਕੀ ਕੰਮ ਕੀਤਾ, ਇੱਕ ਗਣਾ।
ਮੈਨੂੰ ਮੈਨੂੰ ਵਾਲ ਲੈਣੀ ਪੱਠੇ ਪਾਉਣ ਕਦੀ ਪਾਈ ਨਹੀਂ ਤੂੰ, ਤੂੰ ਪਾਉਂਦੀ ਰਹਿੰਦੀ ਆ।
ਨਹੀਂ, ਇੱਕ ਕੰਮ ਕਰਾ ਦੋ, ਮੈਂ ਪੱਠੇ ਪਾ ਦੂੰ।
ਮੈਂ ਇੱਕ ਕੰਮ ਕਰਾਵਾਂ, ਮੂੰਹ ਧੋਤਾ,
ਹੂੰ ਇਹ ਕੰਮਾਂ ਨਹੀਂ, ਇਹ ਕੋਈ ਕੰਮ ਨਹੀਂ।
ਰੋਟੀ ਖਾਧੀ,
ਇਹ ਕੰਨ ਸੁੱਜਿਆ ਪਿਆ ਤੁਹਾਡਾ
ਕੰਨ ਇਹ ਕੀ ਹੋ ਗਿਆ? ਸੋ ਇਧਰਲੇ ਪਾਸੇ ਸੁੱਤਾ ਰਹਿਣਾ ਨਾ ਫਿਰ ਤਾਂ ਸੁੱਜ ਗਿਆ ਨਾ। ਜਾ ਜਾ ਪਾ ਦੇ, ਉਹ ਗਾਲਾਂ ਕੱਢਣਗੀਆਂ।
ਯਾਰ। ਨਹੀਂ ਯਾਰ, ਏਦਾਂ ਨਹੀਂ, ਮੇਰਾ ਮੂਡ ਨਹੀਂ ਠੀਕ ਹੋਣਾ।
ਮੈਨੂੰ ਪਤਾ ਨਹੀਂ ਨਾ ਕਿਵੇਂ ਪਾਉਣਾ ਦਾਣਾ ਦੂਣਾ, ਕੀ ਚੱਕਰ, ਮੈਨੂੰ ਹਿਸਾਬ ਤਾਂ ਪਤਾ ਨੀ। ਚੱਲ ਤੂੰ ਪਾ ਦੇ, ਜਾ ਉੱਠ, ਮਿੰਟੋ ਮਿੰਟੀ ਪਾ ਦੇ, ਠੀਕ ਆ।
ਨਹੀਂ, ਮੈਂ ਉਹ ਦੱਸ ਦਿੰਦੀ ਆ।
ਦੱਸਣ ਨੂੰ ਤੂੰ ਵੱਡੀ ਆਈ, ਫਿਰ ਮੈਂ ਪਾ ਲੂੰ, ਫਿਰ ਰਹਿਣ ਦੱਸਣ ਨੂੰ ਵੀ
ਲੱਗ ਪਏ ਕੰਮ ਕਰਨਾ।
ਲੱਗ ਪਈ। ਮੇਰੇ ਕੋਲ ਫੌੜਾ ਹੈ, ਤੈਨੂੰ ਮੈਂ ਦੱਸਾਂ,
ਜੇ ਕੰਮ ਚੰਗੀ ਤਰ੍ਹਾਂ ਨਾ ਕੀਤਾ, ਪੈਸੇ ਪੂਹੇ ਪੈਸੇ ਪੂਹੇ ਕੋਈ ਨਹੀਂ ਮਿਲਣੇ ਜੇ।
ਮੇਰੇ ਕੋਲ ਫੌੜਾ ਹੈ, ਫੌੜਾ। ਪੈਸੇ ਨਹੀਂ ਮਿਲਣਗੇ ਵਿਹਲੀ, ਮੈਂ ਕੰਮ ਕਰਨੇ ਆ ਫਲਾਨੇ ਨੂੰ, ਵਿਹਲੀ ਫਿਰਦੀ ਸਾਰਾ।
ਜਾ ਸਾਰਾ ਗੋਹਾ ਚੰਗੀ ਤਰ੍ਹਾਂ ਚੁੱਕ ਕੇ ਬੌਕਰ ਮਾਰਦਾ,
ਮੈਂ ਤੇਰੇ ਸਿਰ 'ਚ ਪਾ ਦੇਣਾ ਚੱਕ ਕੇ।
ਸਾਫ ਸਫਾਈ ਕਰ ਦਿਓ, ਇੱਕ ਵੀ ਅੰਦਰ ਨਹੀਂ ਹੋਣਾ ਚਾਹੀਦਾ ਖਲਾਰਾ।
ਸਾਫ ਸਫਾਈ ਕਰ ਦਿਓ। ਹਾਂ ਨਹੀਂ ਚਾਹੀਦਾ, ਬਿਲਕੁਲ ਕਰ, ਜਾ ਕੇ ਉਹਦਾ ਕੰਮ ਕਰ
ਕੰਮ ਮੈਂ ਤੁਹਾਨੂੰ ਦੱਸਦੀ ਆ, ਜਿਹੜਾ ਉਹ ਉੱਥੇ ਦੋ ਗੱਟੇ 'ਚ ਦਾਣਾ ਪਿਆ ਹੈ, ਉਹ ਜਿਹੜੀਆਂ ਆ ਸਿੰਗਾਂ ਵਾਲੀ ਗਾਂ ਤੇ ਉਹ ਚਿੱਟੀ ਵੱਛੀ ਨੂੰ ਪਾਉਣਾ, ਠੀਕ ਆ?
ਨਾ।
ਜਿਹੜਾ ਆ ਗੱਟੇ 'ਚ ਰਲਾਇਆ ਪਿਆ, ਇਹ ਆ ਦੋਵੇਂ ਕਾਲੀ ਵੱਛੀ ਤੇ ਉਹਨੂੰ ਪਾਉਣਾ।
ਮੇਰੀ ਮਰਜ਼ੀ, ਮੈਂ ਤਾਂ ਜਿਹੜਾ ਮਰਜ਼ੀ ਪਾਵਾਂ,
ਐਵੇਂ ਤੁਹਾਡੀ ਮਰਜ਼ੀ ਕੰਮ ਕਰ।
ਮੇਰੀ ਮਰਜ਼ੀ, ਮੇਰੀ ਮਰਜ਼ੀ।
ਅੱਛਾ, ਹੋਰ ਕੁਛ?
ਹਾਂ ਤੂੰ ਜਾਂਦੀ ਰਹਿ ਬਸ, ਜਾ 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 ਜਾ।
ਮੈਂ ਚਲੀ ਵੀ ਜਾਣਾ ਜੇ ਵੇਂਦੇ ਰਹੋ। ਚੰਗਾ, ਜਾ ਜਾ ਜਾ। ਚੰਗੀ ਤਰ੍ਹਾਂ ਚੰਗੀ ਤਰ੍ਹਾਂ ਸਾਫ ਸਫਾਈ, ਸਾਫ ਸਫਾਈ ਵਧੀਆ ਹੋਣੀ ਚਾਹੀਦੀ।
ਸਾਫ ਹੋ ਗਿਆ ਹੁਣ ਦੱਸ। ਇਹ
ਉਹ ਤੁਹਾਡੇ ਵੱਲ ਵੇਂਦੀਆਂ ਵੀ ਇਹ ਨਵਾਂ ਬੰਦਾ ਕਿਹੜਾ ਹੈ।
ਉਹ ਕਹਿੰਦੀ ਆ ਵੀ ਤੂੰ ਕਿਉਂ ਲੱਗਾ ਪਿਆ, ਉਹਨੂੰ ਕਹਿ ਵਿਹਲੀ ਨੂੰ, ਜਿਹੜੀ ਵਿਹਲੀ ਫਿਰਦੀ ਆ।
ਵੇਲੀ ਵੁਲੀ ਕੋਈ ਨਹੀਂ, ਮੈਂ ਤੁਸੀਂ ਤਾਂ ਤਿੰਨ ਘੰਟੇ ਸੌਂ ਵੀ ਲਿਆ।
ਹਾਂ
ਕਰ ਲਓ ਕਰ ਲਓ ਤੁਸੀਂ ਰੱਜ ਕੇ, ਚੰਗਾ।
ਹਾਂ, ਉਹ ਇਹ ਬਹੁਤ ਗੰਦੀ ਹੈ, ਉਹਨੂੰ ਪਤਾ ਵੀ ਲੱਗਾ ਤਾਂ ਹੈਗਾ, ਉਹਨੂੰ ਕੰਮ ਨਿਬੇੜ ਹੀ ਦੇਵਾਂ।
ਹੋਈ।
ਚੱਲ ਇਹਨਾਂ ਦੇ ਵੀ ਡੈਪਰ ਆਉਣੇ ਚਾਹੀਦੇ ਆ।
ਅੱਛਾ।
ਹੋਰ ਸਿਆਲ ਸਿਆਲ ਲਾ ਦੇ
ਅੱਛਾ,
ਤੇ ਥੋੜਾ ਚੱਲਦਾ ਨਹੀਂ ਸਹੀ ਮੈਚ ਤੇ।
ਹਾਂ, ਆਣਾ ਹੀ ਦੇ ਵਿੱਚ ਅੜ ਜਾਂਦਾ, ਬੜਾ ਔਖਾ ਗੋਹਾ ਕੱਢਣਾ।
ਹੂੰ
ਐ ਟਕਾ ਟਕ ਕਰ ਦੋ ਕੱਲ ਸੁਬਾਹ ਤੱਕ।
ਟਕਾ ਟਕ ਹੋ ਗਿਆ। ਚੱਲ ਚੱਲ ਸ਼ੇਰਾ ਚੱਲ, ਮੈਨੂੰ ਲੱਗਦਾ ਅੱਜ ਨਹਾਉਣਾ ਪੈਣਾ, ਨਹਾਉਣਾ ਪੈਣਾ, ਨਹਾਉਣਾ ਪੈਣਾ, ਨਹਾਉਣਾ ਪੈਣਾ।
ਹਾਂ
ਧੁੱਪ ਬਹੁਤ ਲੱਗ ਗਈ ਅੱਜ ਤਾਂ।
ਹਾਂ, ਨਹਾ ਲਿਓ, ਮੈਂ ਪਾਣੀ ਗੀਜ਼ਰ ਛੱਡ ਦਿੰਦੀ।
ਇਹ ਕੀ ਬਣਾਇਆ?
ਪੂੜੀਆਂ
ਆ ਕਿਵੇਂ ਦੀਆਂ ਪੂੜੀਆਂ ਕੜਕ ਜੀਆਂ
ਇਵੇਂ ਹੀ ਹੁੰਦੇ ਆ ਪੂੜੀਆਂ।
ਟੁੱਟ ਗਈ।
ਚਲੋ।
ਹੁਣ ਖਾ ਕੇ ਵੀ ਦੱਸਾਂ।
ਸਵਾਦ ਆ ਲੈ, ਨਾਲ ਆਲੂ ਛੋਲੇ ਦੀ ਸਬਜ਼ੀ, ਨਾਲ ਪਿਆਜ਼, ਨਾਲ ਪੂੜੀਆਂ, ਵਾਹ ਵਾਹ, ਕਿਆ ਮਜ਼ਾ ਆ ਜਾਊਗਾ ਹਨਾ ਵੀ ਖਾ ਕੇ। ਫਿਰ ਵੰਸ਼ ਨੇ ਜਾਣਾ ਹੈ
ਤੂੰ
ਟਿਊਸ਼ਨ ਦਾ ਟਾਈਮ ਅੰਸ਼ ਦਾ।
ਆ ਕੀ ਕੀਤਾ ਵੇਖਿਓ ਹੋਇਆ ਆ। ਆ ਵੇਖੋ, ਗੰਢਿਆਂ ਦੇ ਵਿੱਚ ਸਬਜ਼ੀ ਪਾਈ ਹੋਈ ਆ।
ਉਹ ਕੋਈ ਨਹੀਂ, ਇੰਨਾ ਕੁ ਤਾਂ ਹੋ ਜਾਂਦਾ ਮਾੜਾ ਮਾੜਾ।
ਇਹੀ ਤਾਂ ਚੱਕਰ ਆ।
ਕੀ ਚੱਕਰ ਆ?
ਜੇ ਪਾਪੇ ਦੀ ਪਲੇਟ 'ਚ ਚਲ ਜਾਣੀ, ਲੈ ਕੇ ਚੱਲ ਦੁਬਾਰਾ ਲਿਆ।
ਕੀ?
ਉਹ ਦੂਜੀ ਲਿਆ ਪਲੇਟ।
ਲਿਆ ਲਿਆ, ਠੰਡ ਊਂ ਲੱਗ ਧੁੱਪ ਜ਼ਰੂਰ ਆ ਪਰ ਠੰਡ ਹੈਗੀ ਆ।
ਹਾਂ ਹਾਂ, ਪਾਪਾ ਵੀ ਦੋ ਚੜਾ ਲਈਆਂ ਨੇ।
ਹੋਰ ਹੋਰ ਹੋ ਗਿਆ ਟਾਈਮ ਹੁੰਦਾ
ਹਮ। ਹੋਰ
ਇੰਨੇ ਵਿੱਚ ਬਾਗ ਟਾਈਮ ਹੋ ਗਿਆ ਤੇਰਾ ਤੇ ਖਾ ਲੀਆਂ ਪੂੜੀਆਂ?
ਮੈਂ ਤੈਨੂੰ ਟਿਊਸ਼ਨ ਛੱਡ ਕੇ ਆਈ। ਹੋਰ ਹੋਰ
ਹੋਰ
ਟਿਊਸ਼ਨ ਚੱਲ। ਤੇ ਕੱਲ ਸਕੂਲ ਜਾਣਾ ਕਿ ਨਹੀਂ ਜਾਣਾ?
ਚਲੋ ਜਾਣਾ।
ਕੱਲ ਨੂੰ ਕੱਲ ਛੁੱਟੀ, ਐਤਵਾਰ ਸ਼ਨੀਵਾਰ ਕੱਲ ਤਾਂ ਤੁਹਾਨੂੰ
ਨਹੀਂ,
ਕਿੱਥੇ ਜਾਣਾ ਕੱਲ ਨੂੰ?
ਸ਼ਨੀ
ਕੱਲ ਨੂੰ ਤਾਂ ਸਟੇਡੀਅਮ ਜਾਣਾ।
ਸਟੇਡੀਅਮ ਕੀ ਆ?
ਪੀਟੀ।
ਕਹਿੰਦਾ ਮੰਮੀ ਮੈਨੂੰ ਚਟਾਈ ਲਿਆ ਕੇ ਦੇ ਛੋਟੀ ਜੀ।
ਹਾਂ, ਯੋਗਾ ਕਰਨ ਵਾਸਤੇ।
ਹਾਂ।
ਹਾਂ,
ਬਹਿਣਾ, ਵਰਦੀ ਗੰਦੀ ਨਾ ਹੋਵੇ, ਉੱਥੇ ਪੱਕ- ਮਿੱਟੀ ਆ ਨਾ।
ਹਾਂ,
ਉੱਥੇ ਘਾਹ ਲੱਗਾ ਹੈ ਸਟੇਡੀਅਮ 'ਚ, ਬਹੁਤ ਸੋਹਣਾ ਘਾਹ, ਵਧੀਆ ਹੈ, ਮੈਨੂੰ ਪਤਾ ਘਾਹ ਹੈਗਾ ਉੱਥੇ।
ਨਹੀਂ,
ਤੂੰ ਕਦੋਂ ਗਿਆ?
ਤੂੰ ਉਦੋਂ ਗਏ ਸੀ।
ਉਹ ਨਹੀਂ ਨਹੀਂ, ਉਹ ਤਾਂ ਗਰਾਊਂਡ 'ਚ ਨਹੀਂ, ਉਹ ਕਬੱਡੀ ਵਾਲੇ ਗਰਾਊਂਡ 'ਚ ਨਹੀਂ ਖਿਲਾ, ਉਹ ਘਾਹ 'ਚ ਤੈਨੂੰ ਖਿਲਾਰਨਗੇ, ਕਬੱਡੀ ਵਾਲੇ ਗਰਾਊਂਡ 'ਚ ਨਹੀਂ ਖਿਲਾਰਦੇ।
ਸੱਚ, ਉਦੋਂ ਘਾਹ ਸੀਗਾ।
ਹਾਂ, ਪਰ ਤੂੰ ਲੈ ਕੇ ਜਾਈਂ।
ਮੈਂ ਆਖਿਆ ਮੈਂ ਨਾ ਵੀ ਗੱਟੂ ਲਾ ਕੇ ਤੇ ਉੱਤੇ ਵਧੀਆ ਕੱਪੜਾ ਲਾ ਕੇ,
ਨਹੀਂ ਨਹੀਂ, ਤੂੰ ਐ ਕਰੀ, ਇੱਕ ਕੱਪੜੇ ਦੀ ਕੀ ਲੋੜ ਆ, ਇੱਕ ਗੱਟੇ ਉਹ ਜੇਬ 'ਚ ਪਾ ਕੇ ਹੁੰਦੇ ਨਾ ਕੀ ਆ, ਝੋਲੇ 'ਚ ਪਾ ਕੇ ਲੈ ਜੀ ਆਹ ਗੱਟਾ, ਜੇ ਲੋੜ ਪਈ ਤੇ ਉੱਤੇ।
ਮੈਂ ਕਿਹਾ ਗੱਟੂ ਲੈ ਜੀ।
ਗੱਟਾ ਲੈ ਕੇ ਜਾਊਂਗਾ ਮੈਂ।
ਤੇ ਤੇ ਉਹਦੇ ਗੱਟੇ ਨੂੰ ਕੀ ਹੋ ਗਿਆ?
ਹੂੰ
ਲੈ ਹਾਂ, ਫਿਰ ਕੀ ਹੋ ਗਿਆ?
ਕਿਉਂ?
ਔਰ ਮਾਲ ਰੱਖ ਲਾਂਗੇ, ਕੋਈ ਚੱਕਰ ਨਹੀਂ।
ਲੈ,
ਤੇ ਤੇਰੇ ਮਾਲ ਨਾ ਗੰਦਾ ਹੋਊਗਾ ਤੇ ਤੇ ਗੱਟਾ ਤੈਨੂੰ ਕੀ ਕਹਿੰਦਾ?
ਓ ਯਾਰ ਛੱਡੋ ਪਰਾਂ, ਕੌਣ ਨਹੀਂ ਲੈ ਕੇ ਜਾਂਦੇ।
ਅੱਛਾ, ਵਰਦੀ ਖਰਾਬ ਕਰ ਲੈ।
ਮੈਨੂੰ ਕਹਿੰਦਾ ਮੰਮੀ ਵਰਦੀ ਧੋ ਦੀ, ਕੋਈ ਨਹੀਂ ਗੰਦੀ ਹੁੰਦੀ ਤਾਂ ਹੋ ਜੇ। ਤੇ ਮੈਂ
ਘਾਹ 'ਚ ਕਿਹੜਾ ਗੰਦੀ ਹੁੰਦੀ ਆ, ਰੋਜ਼ ਘਾਹ 'ਚ ਹੀ ਬਹਿੰਦੇ ਆ ਅਸੀਂ।
ਨਹੀਂ ਨਹੀਂ
ਤੇ ਮੈਂ ਤੈਨੂੰ ਆਖਿਆ ਮੈਂ ਗੱਟੂ ਦੇ ਉੱਤੇ ਕੱਪੜਾ ਲਾ ਕੇ ਕਿੱਡੇ ਸਿਰ ਚਟਾਈ ਨਾਲ
ਉਹ ਰਹਿਣ ਦੇ, ਨਹੀਂ ਰਹਿਣ,
ਨਹੀਂ ਨਹੀਂ, ਤੂੰ ਕੋਈ ਚੱਕਰ ਨਹੀਂ, ਤੂੰ ਗੱਟੂ ਲੈ ਜੀ, ਤੂੰ ਪਾ ਕੇ ਲੈ ਜੀ ਝੋਲੇ 'ਚ, ਜੇ ਲੋੜ ਪਈ ਵਿਛਾਲੀ, ਨਹੀਂ ਤੇ ਰਹਿਣ ਦੀ।
ਉਹ ਰਹਿਣ ਦੋ,
ਉੱਥੇ ਬੜਿਆਂ ਲੋਕਾਂ ਨੇ ਵਿਛਾਉਣੇ ਆ, ਬਹੁਤ ਜਵਾਕਾਂ ਨੇ, ਦੇਖ ਲਈ।
ਕੋਈ ਨਹੀਂ।
ਤੈਨੂੰ ਆਉਂਦਾ ਡਾਂਸ ਕਿਵੇਂ ਕਰਨਾ? ਸਾਨੂੰ ਤੇ ਕਰਕੇ ਵਿਖਾ ਦੇ।
ਚੱਲ ਦੱਸੀ ਕੀ ਪ੍ਰੈਕਟਿਸ ਕੀਤੀ। ਚੱਲ ਇਹ ਨਹੀਂ ਆ ਕੀ ਪ੍ਰੈਕਟਿਸ ਕਰਦਾ ਇਹ। ਚੱਲ ਬਈ ਸਟਾਰਟਿੰਗ।
ਅਸੀਂ ਬੀਟ ਨਾ ਕਰਦੇ ਆ।
ਚੱਲ ਤੂੰ ਐਂ ਸੁਣਾ ਦੇ ਬੀਟ ਨੂੰ ਕੀ ਲੋੜ ਆ। ਇਹ ਕੀ ਆ ਏ? ਹੈਂ, ਇਹ ਕੀ ਕਰੀ ਜਾਂਦਾ? ਅੱਛਾ ਅੱਛਾ, ਇਹ ਹੈ ਇਹ ਇਹ ਤਾਂ
ਇਹ ਤਾਂ one two three.
ਉਹ ਭਰਾਵਾ ਤੂੰ ਪੀਟੀ ਤੇ ਚੱਲਿਆ ਕਿ ਫੌਜ ਚ ਭਰਤੀ ਹੋਣ ਚੱਲਿਆ?
ਇਹ ਇਹ ਤਾਂ ਹਾਂ ਹਾਂ ਇਹ ਤਾਂ ਉਹ ਆ।
ਆਪਾਂ ਨਹੀਂ ਕਰਦੇ ਹੁੰਦੇ ਸੀ ਇੱਕ ਦੋ ਤਿੰਨ, ਉਹ ਗੱਲ ਆ।
ਨਹੀਂ ਪੁੱਤ, ਇੱਕ ਤੁਹਾਡਾ ਕੌਣ ਆ ਕੋਰੀਓਗ੍ਰਾਫਰ? ਆਹ ਠੀਕ ਹੈ ਫਿਰ ਵੀ ਬਹਿ ਕੇ ਜੀ ਵਾਲਾ ਥੱਲੇ ਬਈ।
ਬੈਠਾ ਹੀ ਜਾਣਾ।
ਹਾਂ ਨਹੀਂ ਆ ਠੀਕ ਹੈ, ਹੈ ਠੀਕ ਹੈ ਠੀਕ ਆ।
ਨੱਚ ਕੇ ਬਾਰੇ ਚੱਲ।
ਨਹੀਂ ਨਚਾਉਂਦੇ ਨਹੀਂ ਕਿ ਨਾਲ, ਬਸ ਐਂ ਹੀ ਕਰਾਈ ਜਾਂਦੇ ਬਾਹਾਂ ਹੀ ਬਸ। ਇਹ ਤਾਂ ਫਿਰ ਦੁਬਾਰਾ ਹੀ ਹੋ ਗਿਆ। ਭੁੱਲ ਗਿਆ ਭੁੱਲ ਗਿਆ ਭੁੱਲ
ਭੁੱਲ ਗਿਆ।
ਨਹੀਂ ਨਹੀਂ ਨਹੀਂ,
ਗਿਆ। ਹਾਂ ਸਾਨੂੰ ਕਿਹੜਾ ਪਤਾ ਲੱਗਣਾ, ਜੋ ਮਰਜ਼ੀ ਕਰ ਭਲਾ ਛਾਲਾਂ ਮਾਰੀ ਬਸ।
ਬਸ
ਨਹੀਂ ਪੁੱਤ ਇਹ ਕਿਵੇਂ ਦਾ ਯਾਰ, ਕੀ ਹੈ ਇਹ?
ਗੀਜ਼ਰ ਛੱਡਿਆ ਤੁਸੀਂ ਨਾਮ ਦੀ ਕਰ ਕਰ
ਚਲੋ ਛੇਤੀ, ਮੇਰੇ ਟਿਊਸ਼ਨ ਦਾ ਟਾਈਮ ਹੋ ਜਾਂਦਾ।
ਸੁਣਦੇ ਨਹੀਂ।
ਚਲੋ ਚਲੋ ਇਹਨੂੰ ਛੱਡ ਕੇ।
ਮੇਰੀ ਗੱਲ ਸੁਣ ਲਓ, ਗੀਜ਼ਰ ਛੱਡਿਆ ਹੋਇਆ, ਪਾਣੀ ਪਿਆ ਲਓ, ਪਾਣੀ ਪਿਆ ਕੇ ਤੇ ਨਹਾ ਲਿਓ।
ਹਾਂ ਮੈਨੂੰ ਗੀਜ਼ਰ ਦਾ ਗੀਜ਼ਰ ਤੇ ਭਰੋਸਾ ਨਹੀਂ ਆ, ਪਹਿਲਾਂ ਮੈਂ ਟੈਂਕੀ ਚੈੱਕ ਕਰੂੰਗਾ ਫਿਰ ਮੈਂ ਗੀਜ਼ਰ ਚੈੱਕ ਕਰੂੰਗਾ। ਹਾਂ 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 ਰੋਜ਼
ਇੱਕ ਵਾਰੀ ਪਤਾ ਕੀ ਹੋਇਆ, ਟੈਂਕੀ ਸਾਰੀ ਖਾਲੀ ਤੇ ਗੀਜ਼ਰ ਛੱਡਿਆ ਹੋਇਆ ਸੀ।
ਪਰਸੋਂ ਵੀ ਆਈ ਹੋਇਆ ਮੇਰੇ ਨਾਲ।
ਐਵੇਂ ਖੌਫ ਪੈ ਮੈਂ ਟੈਂਕੀ ਭਰ ਦੇਣੀ, ਬਾਰੀ ਗੱਲ ਕਰ ਛੱਡਦੀ ਆ।
ਹਾਂ ਹੋਰ ਆਹ ਵੇਖ ਲਓ ਇੱਧਰ, ਪਹਿਲਾਂ ਬਣਾਉਣਗੀਆਂ ਬਾਅਦ ਚ ਇਹਨਾਂ ਨੂੰ ਦੇੜਨ ਲੱਗ ਲੱਗ ਗਈਆਂ। ਹੁਣ ਕੀ ਹੋ ਗਿਆ, ਕੀ ਚੱਕਰ ਪੈ ਗਿਆ?
ਇਹ ਤੁਸੀਂ ਮੈਨੂੰ ਉਦੋਂ ਕਿਹਾ ਸੀ ਨਾ ਕੀ ਪਾਈ ਖੁੱਲੀ ਜੀ ਤੇ ਉਹ ਜੀ, ਮੈਂ ਮੰਮੀ ਦੀ ਚੱਕ, ਮੰਮੀ ਦੀ ਮੈਂ ਤੈਨੂੰ ਦੁਬਾਰਾ ਦੇੜ ਕੇ ਨਵੀਂ ਬਣਾ ਕੇ ਦਊਂਗੀ, ਸਹੀ ਨਹੀਂ ਬਣੀ।
ਹਾਂ ਅੱਛਾ ਇਹ ਨਵੀਂ ਬਣਾਉਣ ਲੱਗੀ ਆ।
ਹਾਂ, ਉਹ ਨਵੀਂ ਬਣਾਉਗੀ ਹੋਰ ਦੇੜ ਕੇ ਦੇੜ ਦੇਣ ਲੱਗਿਆ।
ਚਲੋ ਠੀਕ ਆ। ਤੇ ਮੰਮੀ ਆਈ ਨਹੀਂ, ਇਹ ਟਾਈਮ ਤਾਂ ਹਨੇਰਾ ਹੋ ਗਿਆ।
ਮੰਮੀ ਕੀ ਵਿਚਾਰੀ ਆਉਣਾ ਸੀ, ਮੰਮੀ ਗਈ ਚੈਲਾਂ ਦੇ ਕੋਲ, ਕਹਿੰਦੀ ਵੀ ਉਹ ਨਾ ਧੁੰਦ ਜੀ ਸੀਗੀ ਤੇ ਬੱਸ ਨੇ ਮਾਰੀਆਂ ਇੱਕੇ ਦਮ ਬ੍ਰੇਕਾਂ, ਅੱਗੇ ਗੱਡੀ ਆ ਗਈ, ਉਹ ਸਵਾਰੀਆਂ ਦੇ ਮੂੰਹ ਐ ਵੱਜੇ ਗਾਂਹ ਨੂੰ ਤੇ ਉੱਥੇ ਸੱਟ, ਹਾਂ ਇੱਥੇ ਲੱਗ ਗਈ ਥੋੜੀ ਜਿਹੀ ਬੁੱਲ ਤੇ।
ਕੀ? ਹਾਂ ਹੂੰ ਅੱਛਾ ਤੇ ਮੰਮੀ ਨੂੰ ਸੱਟ ਲੱਗ ਗਈ, ਫਿਰ ਰਾਤ ਰਹਿ ਕੇ ਆਊ ਅੱਜ।
ਫਿਰ ਹਾਂ ਦੀਦੀ ਕਹਿੰਦੀ ਵੀ ਮੈਂ ਕਿਹਾ ਰਹਿ ਪਾ ਅੱਜ, ਮੈਂ ਕਿਹਾ ਆਹੋ ਰਹਿ ਪਾ, ਕੀ ਕਰ।
ਤੇ ਆਪਾਂ ਨੂੰ ਤਾਂ ਮੋਬਾਇਲ ਮਹਿੰਗਾ ਹੀ ਪੈ ਗਿਆ, ਹਾਸੇ ਦਾ ਮੜਾਸਾ ਬੰਚ।
ਸਹੀ ਗੱਲ ਆ, ਹਾਸੇ ਦਾ ਮੜਾਸਾ ਬਣ ਜਾਣਾ ਹੀ ਹੋਰ ਉਹਨੇ ਦਾ ਮੋਬਾਇਲ ਨਹੀਂ ਸਹੀ ਗੱਲ।
ਹਾਂ ਹੋਰ ਭਲਾ ਮਾਤਾ ਉਹਨੇ ਦਾ ਮੋਬਾਇਲ ਹੀ ਸਹੀ ਗੱਲ।
ਹਾਂ, ਮਾੜੀ ਜੀ ਗਲਤੀ ਪਿੱਛੇ ਉਦਣ ਦਸ ਮੋਬਾਇਲ ਐਵੇਂ ਮਾੜੀ ਜੀ ਗਲਤੀ ਪਿੱਛੇ।
ਤੇ ਤੇ ਬੱਸ ਵਾਲੇ ਨੇ ਹੈ ਡਰਾਈਵਰ ਦਾ ਤਾਂ
ਹਾਂ
ਊਂ ਬਾਹਲਾ ਤਾਂ ਨਹੀਂ ਨੁਕਸਾਨ ਹੋਇਆ ਮਤਲਬ ਕਿੱਦਾਂ?
ਨਹੀਂ ਨਹੀਂ, ਮਤਲਬ ਉਹਨੇ ਬ੍ਰੇਕ ਹੀ ਆਪਦੇ ਜਿਹੇ ਤਾਂ ਬਚਾਇਆ ਹੀ ਵਿਚਾਰੇ ਨੇ।
ਅੱਛਾ
ਤੇ ਉਹ ਫਿਰ ਜਦੋਂ ਇੱਕ ਦੰਦ ਜੇ ਹੁਣ ਜਾਂਦੀ ਅੱਗੇ ਨੂੰ ਤਾਂ ਠੀਕ ਆ, ਸੋਚ ਜੀ ਲੈ ਗਈ।
ਦੰਦ ਉਹਨੇ ਮੈਨੂੰ ਲਵਾਇਆ ਵੀ ਦੂਜਾ ਨਾ ਇੱਕ ਬਸ ਉਹ ਤਾਂ ਫਿਰ ਠੀਕ ਆ।
ਆਹੋ ਹਾਂ ਲਵਾਇਆ ਹੋਇਆ ਸੀ। ਨਹੀਂ ਉਂਝ ਠੀਕ ਆ, ਦੰਦ ਬੁੱਲ ਜਾਂ ਪਾੜ ਗਿਆ ਸੀ ਕਹਿੰਦੀ, ਠੀਕ ਆ ਹੁਣ ਤਾਂ।
ਜਾਓ ਦੱਸ ਲੈ ਹਾਸੇ ਹਾਸੇ ਚ।
ਹੂੰ। ਹੋਰ ਕੀ।
ਤੇ ਚਲੋ ਜੀ ਸਾਡੇ ਤਾਂ ਹਾਸੇ ਦੇ ਹਾਸੇ ਚ ਕੀ ਕਹਿੰਦੇ ਹੁੰਦੇ ਆ ਵੀ ਮੋਬਾਇਲ ਗਿਆ ਚਲਾ। ਤੇ ਉਹ ਅੱਜ ਮਾਤਾ ਗਈ ਸੀ ਲੈਣ ਤੇ ਉਹ ਪਈ ਰਾਹ 'ਚ ਥੋੜ੍ਹਾ ਜਿਹਾ accident ho geya ਬੱਸ ਦਾ।
ਮਹਾਰਾਜ ਨੇ ਇੰਨੇ ਚ ਰੱਖ ਲਿਆ ਚੱਲ।
ਚਲੋ ਫਿਰ ਵੀ ਬਚਾਅ ਹੋ ਗਿਆ। ਤੇ ਆਪਾਂ ਅੱਜ ਦੇ ਵਲੌਗ ਨੂੰ ਆਪਾਂ ਕਰਦੇ ਹਾਂ ਐਂਡ, ਠੀਕ ਹੈ ਜੀ। ਤੇ ਜੇ ਵਧੀਆ ਲੱਗਦਾ ਹੁੰਦਾ ਲਾਈਕ ਸ਼ੇਅਰ ਕਰ ਦਿਆ ਕਰੋ। ਤੇ ਬਾਬਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਜਿਹੜੇ ਜਿਹੜੇ ਸਾਡਾ ਵਲੌਗ ਦੇਖਦੇ ਆ ਉਹਨਾਂ ਦਾ ਦਿਲੋਂ ਸ਼ੁਕਰੀਆ, ਧੰਨਵਾਦ।